ਲਓ ਜੀ, ਅੱਜ ਮਿਲਾਉਂਦੇ ਆ ਤੁਹਾਨੂੰ ਭੈਣ ਹੋਣਾਂ ਨਾਲ, ਜਿਨ੍ਹਾਂ ਨੇ ਪਿੰਡ ਲਤਾਲੇ ਦਿਉਲ ਸਵੀਟ ਸ਼ਾਪ ਖੋਲ੍ਹਿਆ ਵਾ ਤੇ ਆਪਣੇ ਪਿੰਡ ਲਤਾਲੇ ਛਪਾਰ ਰੋਡ ਤੇ ਮੇਲਾ ਸਟਾਰਟ ਹੋ ਗਿਆ ਵਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੀ ਜਦੋਂ ਵੀ ਮੇਲੇ ਛਪਾਰ ਨੂੰ ਤੁਸੀਂ ਲਤਾਲਿਓਂ ਹੋ ਕੇ, ਪਿੰਡ ਲਤਾਲੇ ਹੋ ਕੇ ਜਾਂਦੇ ਹੋ, ਤਾਂ ਇਸ ਭੈਣ ਕੋਲੇ ਜ਼ਰੂਰ ਕੁਛ ਨਾ ਕੁਛ ਲੈ ਕੇ ਜਾਓ, ਜਿਵੇਂ ਕਿ ਜਲੇਬੀਆਂ ਹੋ ਗਈਆਂ, ਪਕੌੜੇ ਹੋ ਗਏ, ਬਰਗਰ, ਨੂਡਲ, ਠੀਕ ਹੈ ਜੀ, ਪਕੌੜੇ, ਪਨੀਰ ਵਾਲੇ ਪਕੌੜੇ, ਗੋਭੀ ਵਾਲੇ, ਆਲੂ ਵਾਲੇ, ਸਾਰੇ ਆ। ਇਸ ਕਰਕੇ ਮਠਿਆਈ ਵੀ ਸਭ ਕੁਛ ਭੈਣ ਕੋਲੇ ਹੈਗੀਆਂ ਨੇ। ਆਹ ਦੇਖੋ, ਜਿਵੇਂ ਕਿ ਸਾਫ਼ ਸੁਥਰਾ ਮਾਲ ਆ ਸਾਰਾ, ਦੇਖੋ ਸਾਰਾ ਢੱਕ ਕੇ ਰੱਖਿਆ ਹੋਇਆ ਬਸ ਇੰਨਾ। ਇਹ ਮੈਨੂੰ ਬਹੁਤ ਵਧੀਆ ਲੱਗਿਆ। ਤੇ ਆਹ ਜਲੇਬੀਆਂ ਦੇਖੋ ਰੰਗ ਬਰੰਗੀਆਂ ਨੇ, ਸਾਰਾ ਮਤਲਬ ਭੈਣ ਹੋਣਾਂ ਕੋਲ ਸਾਰਾ ਸਮਾਨ ਮਿਲਣਾ ਵਾ। ਦੇਖੋ ਸਾਰਾ ਕੁਛ ਵਧੀਆ ਸਾਫ਼ ਸੁਥਰਾ ਵਾ। ਤੇ ਬਾਕੀ ਦੇਖੋ ਅੰਦਰ ਬੈਠਣ ਦਾ ਵੀ ਖਾਸ ਪ੍ਰਬੰਧ ਆ, ਤੇ ਬਹਿ ਕੇ ਖਾ ਕੇ ਜਾਓ, ਠੀਕ ਆ ਜੀ। ਜੋ ਵੀ ਆ ਮਤਲਬ ਆਰਡਰ ਵੀ ਪੈਕ ਕੀਤਾ ਜਾਂਦਾ, ਸਭ ਕੁਝ ਕੀਤਾ ਜਾਂਦਾ ਇੱਥੇ। ਇਸ ਕਰਕੇ ਮੇਰੀ ਸਾਰੀ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਭੈਣ ਹੋਣਾਂ ਨੇ ਸਵੀਟ ਸ਼ਾਪ ਖੋਲ੍ਹਿਆ ਵਾ, ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਨਾਲ ਸ਼ੇਅਰ ਵੀ ਕਰ ਦਿਆ ਕਰੋ ਤੇ ਨਾਲੇ ਕਿ ਪਤਾ ਲੱਗ ਸਕੇ। ਦੇਖੋ ਜਿਵੇਂ ਹੁਣ ਆਹ ਮੇਲੇ ਛਪਾਰ ਵਾਲਾ ਰੋਡ ਆ ਜੀ, ਇੱਧਰ ਨੂੰ ਛਪਾਰ ਆ, ਦੇਖੋ ਰੌਣਕਾਂ ਹੀ ਰੌਣਕਾਂ, ਗੱਡੀਆਂ ਫੁੱਲ, ਮੋਟਰਸਾਈਕਲ ਸਭ ਕੁਝ ਭਰਿਆ ਹੋਇਆ ਰਸਤਾ। ਤੇ ਬਸ ਮੇਰੀ ਇਹੀ ਬੇਨਤੀ ਹੈ ਦੁਬਾਰੇ ਫੇਰ, ਵੱਧ ਤੋਂ ਵੱਧ ਸਪੋਰਟ ਕਰਨੀ ਭੈਣ ਦੀ, ਭੈਣ ਹੋਣਾਂ ਕੋਲ ਜ਼ਰੂਰ ਆਓ। ਬਾਕੀ ਆਪਾਂ ਮਿਲਦੇ ਹਾਂ। ਲਓ ਜੀ, ਅੱਜ ਮਿਲਦੇ ਹਾਂ ਭੈਣ ਹੋਣਾਂ ਨੂੰ, ਭੈਣ ਨਾਲ ਦੋ ਗੱਲਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ? ਹਾਂਜੀ, ਮੇਲਾ ਛਪਾਰ ਦਾ ਭੈਣੇ ਚੱਲ ਪਿਆ, ਕਿਵੇਂ ਆ ਰੌਣਕਾਂ?
ਪੂਰੀ ਰੌਣਕ ਆ ਵੀਰੇ, ਬਹੁਤ ਵਧੀਆ।
ਠੀਕ ਆ, ਕੀ ਕੀ ਫਿਰ ਤਿਆਰ ਕਰਦੇ ਹੁਣ ਤੁਸੀਂ?
ਆਪਾਂ ਜਲੇਬੀਆਂ ਨੇ ਵੀਰੇ।
ਹਾਂ, ਜਲੇਬੀਆਂ ਬੜੀਆਂ ਰੰਗ ਬਰੰਗੀਆਂ ਭੈਣੇ। ਹਾਂ, ਗੁਲਾਬੀ, ਸੰਤਰੀ, ਹਰੀ, ਪੀਲੀ ਹੈ। ਚੱਲ ਵਧੀਆ, ਠੀਕ ਠਾਕ ਆ। ਨਹੀਂ, ਬਹੁਤ ਵਧੀਆ ਵੀ। ਤੇ ਕਿਵੇਂ ਫਿਰ ਅੱਗੇ ਨੂੰ ਹੁਣ ਰੌਣਕ ਮੇਲੇ?
ਪੂਰਾ ਵਧੀਆ ਵੀਰੇ।
ਨਹੀਂ, ਮੇਲੇ ਦੀ ਰੌਣਕ ਅੱਗੇ ਨੂੰ। ਅੱਜ ਮੈਂ ਕਹਿੰਦਾ ਦੂਜਾ ਦਿਨ ਆ ਨਾ? ਹਾਂ, ਨਹੀਂ ਨਹੀਂ ਯਾਰ, ਨਹੀਂ ਨਹੀਂ, ਠੀਕ ਆ, ਅੱਜ ਵੀ ਸਹੀ ਗੱਲ ਆ। ਅੱਜ ਮੌਸਮ ਵੀ ਪੂਰਾ ਸਾਫ਼ ਆ, ਇਹ ਕਰਕੇ ਅੱਜ ਮੇਲੇ 'ਚ ਵੀ ਬਹੁਤ ਰੌਣਕ ਲੱਗੀ ਆ। ਮੇਲੇ ਜਾ ਕੇ ਆਏ ਹਾਂ ਅਸੀਂ। ਤੇ ਇਸ ਕਰਕੇ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਭੈਣ ਹੋਣਾਂ ਕੋਲੇ ਜਦੋਂ ਤੁਸੀਂ ਲੰਘਦੇ ਹੋ ਇੱਧਰ ਨੂੰ, ਇਹ ਪਿੰਡ ਲਤਾਲਾ, ਲਤਾਲੇ ਤੋਂ ਜਦੋਂ ਤੁਸੀਂ ਛਪਾਰ ਨੂੰ ਜਾਂਦੇ ਆ ਤਾਂ ਉੱਥੇ ਭੈਣ ਹੋਣਾਂ ਦੀ ਸ਼ਾਪ ਆ, ਦਿਉਲ ਸਵੀਟ ਸ਼ਾਪ। ਇੱਥੇ ਜ਼ਰੂਰ ਭੈਣ ਹੋਣਾਂ ਕੋਲ ਰੁਕ ਕੇ ਜਾਓ ਤੇ ਕੋਈ ਨਾ ਕੋਈ ਚੀਜ਼ ਲੈ ਕੇ ਜਾਓ। ਇਹੀ ਆਪਣੀ ਪੰਜਾਬੀ ਭੈਣ ਆ, ਪੰਜਾਬੀ ਭੈਣ ਦੀ ਵੱਧ ਤੋਂ ਵੱਧ ਆਪਾਂ ਸਪੋਰਟ ਕਰਨੀ ਆ। ਬਸ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੁੰਦੀ ਆ ਵੀ ਜਿੱਥੇ ਪੰਜਾਬੀ ਵੀਰ ਨੇ ਕੰਮ ਨਵਾਂ ਖੋਲ੍ਹਿਆ, ਠੀਕ ਹੈ ਜੀ, ਉਹਨਾਂ ਦੀ ਆਪਾਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਦੇਖੋ ਜਲੇਬੀਆਂ ਰੰਗ ਬਰੰਗੀਆਂ, ਦੇਖੋ ਤਾਜ਼ਾ ਮਾਲ ਜਮਾਂ, ਤੇਲ ਵੀ ਪੂਰਾ ਸਾਫ਼ ਸੁਥਰਾ, ਸਭ ਕੁਝ ਓਕੇ ਆ। ਭੈਣੇ, ਆਹ ਬਹੁਤ ਵਧੀਆ ਕੀਤਾ ਤੁਸੀਂ ਜਿਹੜਾ ਢੱਕਿਆ ਹੋਇਆ ਵਾ। ਬਾਕੀ ਹੋਰ ਚੀਜ਼ ਨੂੰ ਵੀ ਨਾ ਥੋੜ੍ਹਾ ਜਿਹਾ ਢੱਕ ਕੇ ਜਿਵੇਂ ਵਧੀਆ ਰੱਖਿਆ, ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਢੱਕੀਆਂ ਹੋਈਆਂ।
ਤੇ
ਬਾਕੀ ਆਪਣਾ ਜੋ ਵੀ ਬਰਫੀ ਬਣਦੀ ਆ, ਆਪਣਾ ਘਰ ਦਾ ਦੁੱਧ ਆ, ਘਰ ਦੇ ਦੁੱਧ ਦੀ ਅਸੀਂ ਬਰਫੀ, ਸਾਰਾ ਆਈਟਮ ਘਰ ਦੇ ਦੁੱਧ ਦੀ ਲਾਉਂਦੇ ਆ।
ਹਾਂਜੀ। ਨਹੀਂ ਨਹੀਂ, ਠੀਕ ਆ ਭੈਣੇ, ਬਹੁਤ ਵਧੀਆ। ਚਲੋ ਬਹੁਤ ਵਧੀਆ ਲੱਗਿਆ ਭੈਣੇ। ਤੇ ਕੀ ਕਹਿਣਾ ਚਾਹੋਗੇ?
ਬਸ ਵੀ ਇਹੀ ਕਹਿਣਾ ਚਾਹੁੰਦੇ ਵੀ ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ, ਸਾਰਿਆਂ ਦੇ ਕੰਮ ਕਾਰ ਚੱਲਣ ਵਧੀਆ, ਕਮਾਉਣ ਖਾਣ ਸਾਰਿਆਂ ਦੇ ਮਿਹਰ ਭਰਿਆ।
ਹਾਂਜੀ ਹਾਂਜੀ, ਠੀਕ ਆ ਜੀ। ਤੇ ਆਪਣੀ ਖਾਸ ਲਤਾਲੀ ਆ ਦੁਕਾਨ ਹਨਾ?
ਖਾਸ ਲਤਾਲੇ ਰੰਗੂ ਵਾਲਾ ਅੱਡਾ ਵੀਰੇ।
ਰੰਗੋ ਵਾਲਾ ਅੱਡਾ। ਜਦੋਂ ਆਪਾਂ ਇੱਧਰੋਂ ਛਪਾਰ ਨੂੰ ਜਾਂਦੇ ਆ ਤੇ ਇੱਥੇ ਮੇਨ ਤੇ ਦੁਕਾਨ ਆ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੀ ਜਦੋਂ ਵੀ ਲੰਘਦੇ ਹੋ, ਮੇਲਾ ਦੇਖਣ ਜਾਂਦੇ ਹੋ ਤਾਂ ਜਾਂ ਲੰਘਦੇ ਹੋ ਮੰਡੀ ਵੱਲ, ਅਹਿਮਦਗੜ੍ਹ ਮੰਡੀ ਵੱਲ, ਜ਼ਰੂਰ ਰੁਕ ਕੇ ਜਾਇਆ ਕਰੋ, ਕੁਛ ਨਾ ਕੁਛ ਲੈ ਕੇ ਜਾਇਆ ਕਰੋ। ਪੰਜਾਬੀ ਭੈਣ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ। ਬਸ ਮੇਰੀ ਸਾਰਿਆਂ ਨੂੰ ਇਹੀ ਆ ਬੇਨਤੀ ਆ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।